ਇੱਕ ਪਾਸੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਕਹਿੰਦੇ ਨੇ ਸੈਂਟਰ ਕਹਿ ਰਿਹਾ ਦੂਜੇ ਪਾਸੇ ਐਲੋਪੀ ਸਾਹਿਬ ਕਹਿੰਦੇ ਨੇ ਪੰਜਾਬ ਨੂੰ ਨਾ ਪੈਸੇ ਦਿਓ ਇੱਧਰ ਨਾ ਪਾ ਦਿਓ ਕੋਈ ਤੇ ਮਿਸ਼ਨ ਛੱਡ ਦੀ ਕਲਾ ਚ ਇਹ ਤਾਂ ਰੰਗਲਾ ਪੰਜਾਬ ਦਾ ਠੱਗੀ ਹੈ ਮਤਲਬ ਜਨਾਬ ਜੀ ਇਹ ਚ ਕੀ ਮਾੜੀ ਗੱਲ ਹੈ ਜੀ ਅਸੀਂ ਕੋਈ ਐਸਾ ਫੰਡ ਬਣਾ ਲਿਆ ਜਿਹੜਾ ਕਿ ਵਿੱਤ ਮੰਤਰਾਲੇ ਦੇ ਅੰਡਰ ਆਉਂਦਾ ਹੈ ਇੰਡੀਅਨ ਵਿੱਤ ਮੰਤਰਾਲੇ ਤੋਂ ਅਸੀਂ ਇਨਕਮ ਟੈਕਸ ਦੀਆਂ ਐਗਜ਼ੈਂਪਸ਼ਨਸ ਲਈਆਂ ਨੇ ਐਮਪੀ ਜਿਹੜੇ ਨੇ ਪੂਰੇ ਦੇਸ਼ ਦੇ ਉਹ 20 ਲੱਖ ਰੁਪਇਆ ਆਪ ਦੀ ਕੰਸਿਸ਼ਨ ਤੋਂ ਬਾਹਰ ਦੇ ਸਕਦੇ ਸੀ ਹੁਣ ਕਰੋੜ ਰੁਪਇਆ ਦੇ ਸਕਦੇ ਆ ਇਹਦੇ 'ਚ ਕਿਉਂਕਿ ਅਤੀ ਗੱਭੀ ਰਾਪਦਾ ਸੀ ਡਿclare ਕਰਾ ਕਰਾ ਲਿਆ ਉਹਨਾਂ ਤੋਂ ਵੀ ਇਹਦੇ 'ਚ ਪੈਸੇ ਪਾ ਸਕਦੇ ਆ ਤੇ ਉਹ ਪੈਸਾ ਸਾਰਾ ਸਹਾਮਕਤਾਬ ਹੋਊਗਾ ਸਾਰਾ ਉਹਦਾ ਟ੍ਰਾਂਸਪੇਰੈਂਟ ਤਰੀਕੇ ਨਾਲ ਉਹਦਾ ਪੈਸਾ ਖਰਚਿਆ ਜਾਊਗਾ ਤੇ ਇਹ ਕਿਹੜਾ ਪਹਿਲੀ ਵਾਰ ਹੋਇਆ ਜੀ ਕਹਿੰਦੇ ਕੰਗਲਾ ਪੰਜਾਬ ਬਣਾਤਾ भगवंत मान तो मंगता फिर भगवंत मान को नहीं ना भगवंत मान ने लुटिया नहीं पाब वह बत्थियां ले फिर जो लुटिया उदोको चौकोय लुट ला उन्नीस सौ बार जो चीन में लड़ाई लगी नैशनल सी नैशनल डिफै डिफेंस फंड बनाया सोना मंगया सब पूरे देश तो सो कि सोना दो नैशनल डिफेंस फंड चो सौ बवंजा किलो सोना ਟੋਟਲ ਹੋਇਆ ਸੀਗਾ ਜੀ ਸਾਰੇ ਦੇਸ਼ ਚੋਂ 5.327 ਕਿਲੋ 5 ਕਿਲੋ 327 ਗ੍ਰਾਮ ਕਿਲੋ ਸਾਰੇ ਦੇਸ਼ ਤੋਂ ਹੋਇਆ ਸੀਗਾ ਜੀ ਤੇ ਸਾਡੀਆਂ ਧੀਆਂ ਭੈਣਾਂ ਨੇ ਮਾਵਾ ਨੇ ਆਪਣੀਆਂ ਕੰਨਾਂ ਦੀਆਂ ਵਾਲੀਆਂ ਲਾਹ ਲਾ ਕੇ 47 ਗੁਣਾ ਪੂਰੇ ਦੇਸ਼ ਨਾਲੋਂ 47 ਗੁਣਾ ਜ਼ਿਆਦਾ ਸੋਨਾ ਜਿਹੜਾ ਉਹ ਜਵਾਲਾਲ ਨਹਿਰੂ ਨੇ ਦਿੱਤਾ ਸੀਗਾ ਜੀ ਥੋੜਾ ਹਿਸਟਰੀ ਪੜ੍ਹ ਕੇ ਆਇਆ ਕਰੋ ਜਨਾਬ ਨੈਸ਼ਨਲ ਡਿਫੈਂਸ ਫੰਡ ਬਣਾਇਆ ਸੀਗਾ ਚਾਈਨਾ ਦੀ ਲੜਾਈ ਵੇਲੇ ਫਿਰ ਪੰਜਾਬ ਗਵਰਨਮੈਂਟ ਨੇ ਜਵਾਰਲਾਲ ਨਹਿਰੂ ਦੇ 73ਵੇਂ ਜਨਮ ਦਿਨ ਤੇ 130 ਕਿਲੋਗ੍ਰam ਸੋਨੇ ਦਾ ਗਿਫਟ ਦਿੱਤਾ ਸੀਗਾ ਲੋਕਾਂ ਨੇ ਦਾਨ ਕੀਤਾ ਸੀ ਉਹ ਪੰਜਾਬ ਦੇ ਨੇ ਨਗਦੀ ਚ 8 ਕਰੋੜ ਰੁਪਏ ਸੀ 46% 3.7 ਕਰੋੜ ਕੱਲੇ ਪੰਜਾਬ ਦਾ ਸੀਗਾ ਜੀ ਉਸ ਵੇਲੇ ਬਾਟ ਦੀ ਗੱਲ ਕਰਦਾ ਮੈਂ ਸਰਪ ਸਿੰਘ ਕਹਿ ਰਹੇ ਨੇ ਕਿ ਆਸੀ ਸੋਨਾ ਅਤੇ ਖੂਨ ਨਾਲ ਦੇਸ਼ ਦੀ ਰਾਖੀ ਕਰਨੀ ਹੈ ਖੂਨ ਵੀ ਦੇ ਰਹੇ ਸੀ ਸਾਡੇ ਜਵਾਨ ਮਾਂ ਪੈਣਾ ਸਾਡੇ ਆ ਕੰਨਾਂ ਚੋਂ ਲਾ ਕੇ ਸੋਨਾ ਦੇ ਰਹੇ ਸੀ ਉਸ ਵੇਲੇ ਉਹ ਕੰਮ ਨਹੀਂ ਸੀ ਕਿ ਅੱਜ ਕੱਲ ਤਾਂ ਧੀ ਦਾ ਸੋਨਾ ਲੱਗ ਗਿਆ ਨੂੰਹ ਦਾ ਲੱਗ ਗਿਆ ਮਾਂ ਦਾ ਲੱਗ ਗਿਆ ਪਹਿਲਾਂ ਤਾਂ ਇੱਕੋ ਟੂਮਾ ਨਾਲ ਹੀ ਤਿੰਨ ਤਿੰਨ ਟੀੜੀਆਂ ਵੰਡਦੇ ਸੀ ਉਹੀ ਟੂਮਾ ਮਾਂ ਜਿਹੜੀ ਧੀ ਨੂੰ ਦੇਂਦੀ ਸੀ ਭੀ ਆਪਦੀ ਧੀ ਨੂੰ ਦੇਂਦੀ ਸੀ ਉਸ ਵੇਲੇ ਸੋਨਾ ਦਿੱਤਾ ਇਹ ਕੋਈ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਔਰ ਆਰਬੀਆਈ ਚ ਜਮਾ ਕਰਾਇਆ ਪੈਸਾ ਹੋ ਸਾਰਾ ਸੋਨਾ ਹੋ ਤੁਸੀਂ ਆ ਕੇ ਕਹਿੰਦੇ ਹੋ ਇਹ ਘੰਗਲਾ ਪੰਜਾਬ ਬਣਾਤਾ ਇਥੇ ਮੰਗੀ ਜਾਂਦਾ ਤੁਸੀਂ ਤੁਨ ਸੁਬਾੜ ਦੇ ਮੰਗਣ ਲੱਗੇ ਹੋਇਆ ਚਾਈਨਾ ਨਾਲ ਲੜਾਈ ਕਿਹਨੇ ਲਾਈ ਸੀ ਫਿਰ ਸੋ ਜਦੋਂ ਦੇਸ਼ ਨੂੰ ਲੋੜ ਪੈਂਦੀ ਹੈ ਐਦਾਂ ਦੀ ਆਪਦਾ ਆਉਂਦੀ ਹੈ ਤਾਂ ਇਹ ਲੋਕ ਲਹਿਰ ਬਣਾਉਣੀ ਪੈਂਦੀ ਹੈ ਤੁਸੀਂ ਸਾਡੇ ਤੇ ਸ਼ੱਕ ਕਰੀ ਜਾਂਦੇ ਹੋ ਆਇਥੋਂ ਖਾ ਜਾਣਗੇ ਥੋਖਾ ਜਾਣਗੇ ਕਿਉਂਕਿ ਤੁਹਾਨੂੰ ਖਾਣ ਤੋਂ ਬਿਨਾ ਹੋਰ ਕੁਝ ਦਿਖਦਾ ਹੀ ਨਹੀਂ ਕਾਂਗਰਸ ਦੇ ਸੰਸਦ ਮੈਂਬਰਾਂ ਦਾ ਕਿੰਨਾ ਸੋਨਾ ਸੀਗਾ ਕਾਂਗਰਸ ਦੇ ਸੰਸਦ ਮੈਂਬਰਾਂ ਨੇ ਕਿੰਨਾ ਸੋਨਾ ਦਿੱਤਾ ਸੀਗਾ ਜੀ ਬੜਾ ਖੁੱਲ੍ਹਦਿਲੀ ਨਾਲ ਦਿੱਤਾ ਉਹਨਾਂ ਨੇ 0.6 ਕਿਲੋ ਜਨਕਿ ਅੱਧਾ ਕਿਲੋ ਅੱਧਾ ਕਿਲੋ ਸੋਨੇ ਦੇ ਬਿਸਕੁਟ ਘਰੇ ਆਉਂਦੇ ਸੀ ਪਾਕਿਸਤਾਨ ਤੋਂ ਉਹੀ ਦੇਂਦੇ ਲੜਾਈ ਤਾਂ ਉਹਨਾਂ ਨਾਲ ਹੀ ਸੀ ਪੈਂਟਸ ਚ ਵੀ ਤਾਂ ਲੜਾਈ ਉਹਨਾਂ ਨਾਲ ਸੀ ਉਹਨਾਂ ਸੋਨਾ ਉਹਨਾਂ ਦੀ ਵਰਤ ਲੈਂਦੇ ਆਪਾਂ ਸਾਡੇ ਨਾਲ ਨਾ ਤੁਸੀਂ ਐਸੇ ਐਜੇ ਘਟੋ ਘਟ ਹਿਸਟਰੀ ਪੜ ਕੇ ਆਇਆ ਕਰੋ ਪਰ ਹਿਸਟਰੀ ਕਿੱਥੋਂ ਪੜਨ ਜੋ ਪ੍ਰੈਜ਼ੈਂਟ ਹੀ ਨਹੀਂ ਮੁਕਦਾ ਇਹਨਾਂ ਦਾ ਆਪਛ ਕਬਰ ਖੋਦਤੀ ਜੀ ਰਾਣਾ ਜੀ ਨੇ ਅੱਜ ਕਹਿੰਦੇ ਕਬਰ ਖੋਦੀ ਪਈ ਐ ਚ ਚਾਹੇ ਆਮਾ ਦੀ ਪਾਰਟੀ ਨੂੰ ਛੁੱਟ ਦੋ ਚਾਹੇ ਕ੍ਰਿਸ਼ਨ ਕਮਾਨ ਨੂੰ ਛੁੱਟ ਦੋ ਜਨਾਬ ਜੀ ਜਿਹੜੀਆਂ ਕਾਂਗਰਸ ਨੇ ਕਬਰਾਂ ਖੋਦਦੀਆਂ ਸੀ ਚਾਹੇ ਉਹ ਪਾਣੀ ਵਾਲੀ ਕਬਰ ਸੀ ਚਾਂਦੀ ਦੀ ਕਹੀ ਨਾ ਕਬਰ ਨਹੀਂ ਖੋਦੀ ਸੀ ਕਪੂਰੀ ਚਾਂਦੀ ਦੀ ਕਹੀਂ ਨਾਲ ਕਬਰਾਂ ਖੋਦਦੀਆਂ ਸੀ ਪੰਜਾਬ ਦੀਆਂ ਪੰਜਾਬ ਦੇ ਹੱਕਾਂ ਦੀਆਂ 84 ਚ ਕਬਰਾਂ ਨਹੀਂ ਖੋਦਦੀਆਂ ਸੀ ਟੈਂਕਾਂ ਨਾਲ ਕਾਂਗਰਸ ਨੂੰ ਦਿੱਤੀ ਇਹ ਸੇਸ ਕਬਰ ਚ ਹਾਂਜੀ ਉੱਤੇ ਫੱਟਾ ਵੀ ਲਾਵਾਂਗੇ ਨਾਲ ਦੇ ਕਿੰਨੇ ਤੋਂ ਕਿੰਨੇ ਤੱਕ ਆਰ ਆਈ ਪੀ ਕਾਂਗਰਸ ਕਬਰਾਂ ਖੋਦਦੇ ਫਿਰਦੇ 3 ਸਾਲ ਸਾਡਾ ਤੇ ਨਿਉਰ ਜੋਂ ਲੱਗੇ ਆ ਭਵੰਤਮਾਨ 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 ਸੁਪਨੇ ਚ ਵੀ ਭਵੰਤਮਾਨ ਪਹਿਲਾਂ ਕਹੀਂ ਵੀ ਆ ਕੇ ਦਿਖਾਓ ਜਿੱਤ ਕੇ ਦਿਖਾਓ ਤੇ ਹੁਣ ਜਿੱਤ ਗਏ ਤੇ ਹੁਣ ਭਵੰਤਮਨ ਭਵੰਤਮਨ ਕੇਜਰੀਵਾਲ ਕੇਜਰੀਵਾਲ ਗਾਲਾਂ ਕੱਢਣ ਤੇ ਲੱਗੇ